ਪੰਜਾਬ ਦੇ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਆਪਣੇ ਵਿਵਾਦਤ ਬਿਆਨ ਬਾਰੇ ਵਾਰ-ਵਾਰ ਜਵਾਬ ਦੇ ਕੇ ਇੰਨੇ ਪਰੇਸ਼ਾਨ ਹੋ ਗਏ ਕਿ ਭਾਸ਼ਾ ਦਾ ਵੀ ਖਿਆਲ ਨਾ ਰਿਹਾ ਅਤੇ ਇੱਕ ਨਵੇਂ ਵਿਵਾਦ ਨੂੰ ਜਨਮ ਦੇ ਦਿੱਤਾ। ਦਰਅਸਲ ਜਿਆਣੀ ਨੇ ਕਿਹਾ ਸੀ ਕਿ ਉਹ ਸ਼ਰਾਬ ਨੂੰ ਨਸ਼ੇ 'ਚ ਨਹੀਂ ਗਿਣਦੇ। ਮੰਤਰੀ ਜੀ ਨੂੰ ਇਸ ਬਿਆਨ ਕਾਰਨ ਵਾਰ-ਵਾਰ ਸਵਾਲ ਪੁੱਛੇ ਜਾ ਰਹੇ ਸੀ। ਬਰਨਾਲਾ 'ਚ ਇੱਕ ਹਸਪਤਾਲ ਦੀ ਨਵੀਂ ਇਮਾਰਤ ਦਾ ਉਦਘਾਟਨ ਕਰਨ ਆਏ ਮੰਤਰੀ ਜੀ ਤੋਂ ਫਿਰ ਉਹੀ ਸਵਾਲ ਪੁੱਛ ਲਿਆ ਗਿਆ ਤਾਂ ਮੰਤਰੀ ਜੀ ਨੇ ਕੁਝ ਇਸ ਤਰ੍ਹਾਂ ਦਿੱਤਾ ਜਵਾਬ।
ਤੁਸੀਂ ਜਿਹੜੀ ਆਹ ਗੱਲ ਕਰਦੇ ਹੋ ਨਾ, ਜਿਹੜੀ ਹੁਣ ਨਸ਼ੇ ਵਾਲੀ ਗੱਲ ਕੀਤੀ ਹੈ, ਮੈਂ ਕਹਿੰਨਾ ਕਿਸ ਕੰਜਰ ਨੇ ਕਿਹਾ ਕਿ ਸ਼ਰਾਬ ਦੇ ਵਿੱਚ ਨਸ਼ਾ ਨਹੀਂ ਹੈ, ਸ਼ਰਾਬ ਮਾੜੀ ਨਹੀਂ ਹੈ? ਕਹਿਣ ਦਾ ਤਾਤਪਰਯ ਕਿ ਇਹ ਮੀਡੀਆ ਹੀ ਜਿਹੜੀ ਗੱਲ ਮੈਂ ਜਿਹੜੀ ਕਰ ਰਿਹਾ ਕਿ ਹਿੰਦੁਸਤਾਨ ਦੇ ਵਿੱਚ ਗੱਲ ਨੂੰ ਤੋੜ ਮਰੋੜ ਕਰਕੇ ਅੱਜ ਜਿਹੜੀਆਂ ਫਰਕ ਭਾਵਨਾਵਾਂ, ਕਦੇ ਵੀ ਮੀਡੀਆ ਨੂੰ ਮੈਂ ਹੱਥ ਜੋੜ ਕੇ ਪ੍ਰਾਰਥਨਾ ਕਰਦਾ ਕਿ ਮੀਡੀਆ ਇੱਕ ਆਇਨਾ ਹੈ, ਇੱਕ ਸ਼ੀਸ਼ਾ ਹੈ ਔਰ ਜੇ ਜੀ ਸ਼ਕਲ ਹੈ ਉਹ ਜੀ ਦਿਖਾਣੀ ਚਾਹੀਦੀ ਹੈ। ਜਿਸ ਦਿਨ ਮੀਡੀਆ ਸਹੀ ਸ਼ਕਲ ਦਿਖਾਉਣ ਲੱਗ ਜਾਏਗਾ, ਹਿੰਦੁਸਤਾਨ ਵੀ ਸੁਧਾਰ ਦੀ ਤਰਫ ਚੱਲਣ ਲੱਗ ਜਾਏਗਾ। ਜਿਹੜੀ ਤੁਸੀਂ ਨਸ਼ੇ ਵਾਲੀ ਗੱਲ ਕਹੀ ਹੈ, ਮੈਂ ਇਹ ਗੱਲ ਕਹੀ ਜਦੋਂ ਜਿਸ ਤਰ੍ਹਾਂ ਤੁਸੀਂ ਬੈਠੇ ਹੋ, ਨਸ਼ਾ ਛੁਡਾਊ ਕੇਂਦਰ ਦਾ ਉਹ ਕਰਨਾ ਸੀਗਾ, ਉਹਨਾਂ ਨੇ ਕਿਹਾ ਜੀ ਪੰਜਾਬ ਦੇ ਵਿੱਚ ਅੱਸੀ ਪਰਸੈਂਟ ਨਸ਼ਾ ਔਰ ਛਠਾ ਦਰਿਆ ਵਗ ਰਿਹਾ। ਮੈਂ ਕਿਹਾ ਅੱਸੀ ਪਰਸੈਂਟ ਨਸ਼ਾ ਛਠਾ ਦਰਿਆ ਬਿਲਕੁਲ ਨਹੀਂ, ਇਹ ਗਲਤ ਗੱਲ ਹੈ। ਸਮੈਕ, ਪੋਸਤ, ਅਫੀਮ ਕਿਆ? ਬੋਲੇ ਜੀ ਦਾਰੂ, ਸ਼ਰਾਬ। ਮੈਂ ਕਿਹਾ ਜੀ ਸ਼ਰਾਬ ਨੂੰ ਮੈਂ ਨਸ਼ੇ ਦੇ ਕਾਊਂਟ ਦੇ ਵਿੱਚ ਨਹੀਂ ਲੈਂਦਾ।